ਕਿਰਤੀ ਕਿਸਾਨ ਯੂਨੀਅਨ ਯੂਥ ਵਿੰਗ ਦੀ ਅਗਵਾਈ 'ਚ ਕੱਢਿਆ ਮੋਟਰਸਾਈਕਲ ਮਾਰਚ। ਕਿਰਤੀ ਕਿਸਾਨ ਯੂਨੀਅਨ ਯੂਥ ਵਿੰਗ ਦੀ ਅਗਵਾਈ ਹੇਠ ਨੌਜਵਾਨਾਂ ਨੇ ਪੰਜਾਬ ਦੇ ਦਰਿਆਈ ਪਾਣੀ ਨੂੰ ਰਿਪੇਰੀਅਨ ਸਿਧਾਂਤ ਮੁਤਾਬਕ ਪੰਜਾਬ ਨੂੰ ਦੇਣ, ਰਸਾਇਣਕ ਖੇਤੀ ਮਾਡਲ ਦੀ ਥਾਂ ਕੁਦਰਤੀ ਖੇਤੀ ਮਾਡਲ ਲਾਗੂ ਕਰਨ, ਭਾਰਤ ਪਾਕਿਸਤਾਨ ਵਪਾਰ ਵਾਹਗਾ ਅਤੇ ਹੁਸੈਨੀਵਾਲਾ ਬਾਰਡਰ ਰਾਹੀਂ ਖੋਲ੍ਹਣ ਅਤੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫ਼ ਕਰਨ ਦੀਆਂ ਮੰਗਾਂ ਨੂੰ ਉਠਾਉਂਦੇ ਹੋਏ ਸਮਾਣਾ ਤੋਂ ਪਾਤੜਾਂ ਤੱਕ ਪ੍ਰਭਾਵਸ਼ਾਲੀ ਮੋਟਰਸਾਈਕਲ ਮਾਰਚ ਕੀਤਾ। ਇਸ ਮੌਕੇ ਕਿਸਾਨਾਂ ਨੂੰ ਨਹਿਰੀ ਪਾਣੀ ਦੀ ਵਰਤੋਂ ਦੇ ਸੰਬੰਧ ਵਿੱਚ ਕੀਤੇ ਦਾਅਵਿਆਂ ਨੂੰ ਖੋਖਲਾ ਕਰਾਰ ਦਿੱਤਾ।
ਪੰਜਾਬ ਦੇ ਦਰਿਆਈ ਪਾਣੀ ਦਾ ਮਸਲਾ ਹੱਲ ਕਰੋ। ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ਼ ਕਰੋ। ਕਿਸਾਨ ਯੂਨੀਅਨ ਯੂਥ ਵਿੰਗ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਦੇ ਨੌਜਵਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਕਿਸਾਨ ਯੂਨੀਅਨ ਯੂਥ ਵਿੰਗ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ
ਤੇ ਨੌਜਵਾਨ ਵੀਰਾਂ ਨੇ ਤੇ ਪਿੰਡ ਦੇ ਕਿਸਾਨ ਜਥੇਬੰਦੀਆਂ ਦੇ ਜੁੱਟਾਂ ਨੇ ਰਲ ਕੇ ਇੱਕ ਵੱਡੇ ਧਰਨੇ ਦੇ ਰੂਪ ਦੇ ਵਿੱਚ ਫੈਸਲੇ ਵੱਡੇ ਆਉਣਗੇ, ਜਿਹੜੇ ਸਿਆਲ ਦੇ ਵਿੱਚ ਇੱਕ ਵੱਡੇ ਧਰਨੇ ਦਾ ਰੂਪ ਧਾਰਨ ਕਰਨਗੇ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਅਸੀਂ ਇਹ ਮੰਗਾਂ ਨੂੰ ਲੈ ਕੇ ਆਪੋ ਆਪਣੇ ਪਿੰਡਾਂ ਦੇ ਵਿੱਚ ਪਹੁੰਚੀਏ।
ਮੇਰਾ ਨਾਮ ਗੁਰਵਿੰਦਰ ਸਿੰਘ ਦਿੱਦਨਾ ਜੀ, ਕਨਵੀਨਰ ਯੂਥ ਵਿੰਗ ਕਿਰਤੀ ਕਿਸਾਨ ਯੂਨੀਅਨ ਤੋਂ। ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਜੋ ਕਿਰਤੀ ਕਿਸਾਨ ਯੂਨੀਅਨ ਦੇ ਯੂਥ ਵਿੰਗ ਵੱਲੋਂ ਇੱਕ ਮੋਟਰਸਾਈਕਲ ਮਾਰਚ ਕਰ ਰਹੇ ਹਾਂ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੋ ਰਿਹਾ। ਜੋ ਕਿਸਾਨੀ ਮੰਗਾਂ ਹਨ, ਜੋ ਪੰਜਾਬ ਦੇ ਹਕੀਕੀ ਮੁੱਦੇ ਹਨ, ਉਹਨਾਂ ਤਹਿਤ ਅਸੀਂ ਲੋਕਾਂ ਤੱਕ ਗੱਲ ਲੈ ਕੇ ਜਾ ਰਹੇ ਹਾਂ ਤੇ ਨੌਜਵਾਨਾਂ ਨੂੰ ਜਥੇਬੰਦ ਹੋਣ ਦੀ ਅਪੀਲ ਕਰ ਰਹੇ ਹੈਗੇ ਆ। ਜੋ ਪੰਜਾਬ ਦੇ ਪਾਣੀਆਂ ਦਾ, ਦਰਿਆਈ ਪਾਣੀ ਦਾ ਮਸਲਾ ਹੈ, ਉਹ ਰਿਪੇਰਿੰਗ ਸਿਧਾਂਤ ਤਹਿਤ ਹੱਲ ਹੋਵੇ। ਇੱਕ ਤਾਂ ਸਾਡਾ ਇਹ ਮਸਲਾ ਹੈਗਾ ਕਿ ਇਹਨੂੰ ਨਾਲ ਤਾਂ ਸਾਂਭ ਸੰਭਾਲ ਦਾ ਵੀ ਮਤਲਬ ਕਿ ਸਵਾਲ ਉਠਾਇਆ ਜਾਵੇ, ਜਿਸ ਤਰ੍ਹਾਂ ਪਾਣੀ ਪ੍ਰਦੂਸ਼ਿਤ ਹੋ ਰਿਹਾ, ਤੇ ਨਾਲ ਜਿਵੇਂ ਕਿਸਾਨਾਂ ਤੇ ਮਜ਼ਦੂਰਾਂ ਦਾ ਕਰਜ਼ਾ ਹੈਗਾ, ਸਮੁੱਚਾ ਕਰਜ਼ਾ ਉਹ ਮਾਫ ਕੀਤਾ ਜਾਵੇ। ਇਹਦੇ ਨਾਲ ਨਾਲ ਜਿਹੜਾ ਅੱਜ ਦਾ ਮੋਨੋਕਲਚਰ ਆ, ਝੋਨਾ ਤੇ ਕਣਕ, ਜਿਹਦੇ ਨਾਲ ਆਪਾਂ ਖੇਤ ਦੇ ਵਿੱਚ ਮਤਲਬ ਕਿ ਜਿਹੜਾ ਮਣ ਮਿੱਥਿਆ ਹੈਗਾ ਉਹ ਰੇਹਾਂ ਸਪਰੇਹਾਂ ਕਰ ਰਹੇ ਹਾਂ, ਜਿਹਦੇ ਜਿਹਦੀ ਵਰਤੋਂ ਨਾਲ ਪੰਜਾਬ ਦੇ ਵਿੱਚ ਅੱਜ ਜਿਹੜਾ ਬਿਮਾਰੀਆਂ ਦਾ ਪ੍ਰਕੋਪ ਹੈਗਾ, ਜਿਹੜਾ ਕਿੰਨੇ ਮਤਲਬ ਕਿ ਦਿਨ ਪਰ ਦਿਨ ਵੱਧਦਾ ਜਾ ਰਿਹਾ ਹੈਗਾ। ਸਾਡੀ ਕਿਰਤੀ ਕਿਸਾਨ ਯੂਨੀਅਨ ਵੱਲੋਂ ਮੰਗ ਹੈ ਕਿ ਇਹ ਖੇਤੀ ਮਾਲ ਜਿਹੜਾ ਹੈਗਾ ਇਹਨੂੰ ਹੰਢਣਸਾਰ ਤੇ ਕੁਦਰਤੀ ਹੋਵੇ, ਇਹ ਜ਼ੋਨ ਬਣਾਏ ਜਾਣ, ਜ਼ੋਨਾਂ ਤਹਿਤ ਖੇਤੀ ਹੋਵੇ, ਵੀ ਆਹ ਜ਼ੋਨਾਂ ਵਿੱਚ ਆਹ ਖੇਤੀ ਚੰਗੀ ਹੋ ਸਕਦੀ ਹੈ, ਬਾਗਬਾਨੀ ਹੋ ਸਕਦੀ ਹੈਗੀ ਆ। ਇਹਦੇ ਨਾਲ ਨਾਲ ਜਿਹੜਾ ਹੈਗਾ ਸਾਡਾ ਐਮਐਸਪੀ ਦੀ ਮੰਗ ਹੈਗੀ ਆ, ਤੇ ਨਾਲ ਹੀ ਜਿਹੜਾ ਬਾਗਾ ਤੇ ਹੁਸੈਨੀ ਵਾਲਾ ਬਾਰਡਰ ਹੈਗਾ ਉਹ ਵਪਾਰ ਲਈ ਖੋਲ੍ਹੇ ਜਾਣ, ਜਿਸ ਤਰ੍ਹਾਂ ਪਹਿਲਾਂ ਵਪਾਰ ਲਈ ਚੱਲਦੇ ਸੀਗੇ ਉਸ ਤਰ੍ਹਾਂ ਬਹਾਲ ਕੀਤਾ ਜਾਵੇ ਤਾਂ ਜੋ ਪੰਜਾਬ ਤਰੱਕੀ ਦੀ ਰੀਹ ਤੇ ਆ ਸਕੇ।
ਇੱਕ ਪੰਜਾਬ ਸਰਕਾਰ ਕਹਿੰਦੀ ਵੀ ਬਦਲੀ ਫਸਲਾਂ ਬੀਜੋ, ਸਾਡੇ ਤੋਂ ਸਤਾਰਾਂ ਹਜ਼ਾਰ ਕੋਈ ਜਿਹੜੀ ਏਕੜ।
ਉਹ ਇਕੱਲਾ ਕਹਿਣ ਦੀ ਗੱਲਾਂ ਹੈਗੀਆਂ ਜੀ, ਜੇ ਅਸੀਂ ਹੋਰ ਫਸਲਾਂ ਤਾਂ ਲਾਵਾਂਗੇ ਸਾਨੂੰ ਐਮਐਸਪੀ ਮਿਲੂਗੀ। ਐਮਐਸਪੀ ਕਹਿ ਦਿੰਦੇ ਕਿ ਅਸੀਂ ਐਮਐਸਪੀ ਦੇ ਰਹੇ ਹੈਗੇ ਆ, ਪਰ ਗਰੰਟੀ ਖਰੀਦ ਦੀ ਕੋਈ ਹੈ ਨਹੀਂ ਗਈ। ਹੁਣ ਮੂੰਗੀ ਦੀ ਲਾਓ, ਮੂੰਗੀ ਦੀ ਗਰੰਟੀ ਹੈਗੀ ਸੀ, ਇਹਨਾਂ ਨੇ ਕਹਿ ਰੱਖਿਆ ਸੀ ਅਸੀਂ ਮਤਲਬ ਕਿ ਬਹੱਤਰ ਸੌ ਰੁਪਏ ਨੂੰ ਜਿਹੜਾ ਖਰੀਦਾਂਗੇ, ਪਰ ਹੋਇਆ ਕਿ ਉਹ ਪੰਜ ਹਜ਼ਾਰ ਬਾਹਠ ਸੌ ਰੁਪਏ ਤੱਕ ਵਿਕੀ ਹੈਗੀ ਆ।
ਮੁੱਖ ਮੰਤਰੀ ਕਹਿੰਦੇ ਪੈਸੇ ਦੇਵਾਂਗੇ ਪ੍ਰਤੀ ਏਕੜ।
ਦੇਖੋ ਜੀ, ਜਿਹੜੀ ਇਹਨਾਂ ਨੇ ਗੱਲ ਕਹੀ ਹੈ ਕਿ ਝੋਨੇ ਜੇ ਕੋਈ ਝੋਨਾ ਨਹੀਂ ਲਾਊ ਹੋਰ ਫਸਲ ਲਾਵਾਂਗੇ ਤਾਂ ਮਤਲਬ ਕਿ ਪੈਸੇ ਦਿੱਤੇ ਜਾਣਗੇ, ਇਹ ਗੱਲ ਕਹੀ ਕਦੋਂ, ਸਕੀਮ ਕਦੋਂ ਲੈ ਕੇ ਆਇਆ? ਜਦੋਂ ਨੱਬੇ ਪਰਸੈਂਟ ਝੋਨਾ ਲੱਗ ਚੁੱਕਿਆ। ਜੇ ਸਕੀਮ ਦੇਣੀ ਸੀ ਇਹਨਾਂ ਨੇ ਤਾਂ ਇਹ ਸਕੀਮ ਘੱਟੋ ਘੱਟ ਅਪ੍ਰੈਲ 'ਚ ਅਨਾਉਂਸ ਕਰਦੇ ਕਿ ਤੁਸੀਂ ਆਹ ਫਸਲਾਂ ਲਾਓ ਤੇ ਝੋਨੇ ਤੋਂ ਕਿਤੇ ਨਾ ਲਾਓ ਤਾਂ ਸਾਨੂੰ ਆਹ ਫਸਲਾਂ ਦਾ ਸਾਨੂੰ ਲਾਭ ਹੋਊਗਾ। ਇਹ ਪਹਿਲਾਂ ਕਹਿਣੀ ਸੀ, ਇਹ ਗੱਲ ਉਦੋਂ ਕਹੀ ਜਦੋਂ ਲੋਕ ਆਲਮੋਸਟ ਝੋਨਾ ਲੱਗ ਚੁੱਕਿਆ ਹੈਗਾ ਜੀ।
ਅੱਜ ਜਿਹੜਾ ਨਹਿਰੀ ਪਾਣੀਆਂ ਦਾ ਮੁੱਦਾ ਹੈ ਵੀ ਆਪਾਂ ਨੂੰ ਜਿਹੜਾ ਨਹਿਰੀ ਪਾਣੀ ਵੱਧ ਤੋਂ ਵੱਧ ਯੂਜ਼ ਕਰਨਾ ਚਾਹੀਦਾ। ਜਿਹੜਾ ਥੱਲੜਾ ਪਾਣੀ ਹੈ, ਦਿਨੋਂ ਦਿਨ ਜਿਹੜਾ ਥੱਲੜਾ ਪਾਣੀ ਖਤਮ ਹੋਣ ਦੀ ਕਗਾਰ ਤੇ ਹੈ। ਦੋ ਹਜ਼ਾਰ ਉਨਤਾਲੀ ਤੱਕ ਇਹ ਪਾਣੀ ਬਿਲਕੁਲ ਖਤਮ ਹੋ ਜਾਣਾ। ਪੰਜਾਬ ਇੱਕ ਰਾਜਸਥਾਨ ਬਣਨ ਜਾ ਰਿਹਾ। ਜੇ ਅੱਜ ਅਸੀਂ ਨਹਿਰੀ ਪਾਣੀ ਦੀ ਜ਼ਿਆਦਾ ਵਰਤੋਂ ਕਰਾਂਗੇ, ਥੱਲੜਾ ਪਾਣੀ ਘੱਟ ਯੂਜ਼ ਕਰਾਂਗੇ, ਤਾਂ ਹੀ ਅਸੀਂ ਘਰ ਘਰ ਸੁਨੇਹਾ ਲੈ ਕੇ ਚੱਲੇ ਹਾਂ ਵੀ ਪਾਣੀ ਦੀ ਬਚਤ ਕਰੋ, ਨਹਿਰੀ ਪਾਣੀ ਘਰ ਘਰ ਖੇਤਾਂ ਤੱਕ ਪਹੁੰਚੇ, ਘਰਾਂ ਤੱਕ ਪਹੁੰਚੇ।
ਨਹਿਰੀ ਪਾਣੀ ਤਾਂ ਆ ਨਹੀਂ ਰਿਹਾ ਹੈਗਾ।
ਉਹੀ ਉਹੀ ਗੱਲ ਕਰਦੇ ਹਾਂ ਜੀ, ਨਹਿਰੀ ਪਾਣੀ ਸਿਰਫ ਇੱਕ ਕਾਗਜ਼ਾਂ 'ਚ ਰਹਿ ਗਿਆ ਵੀ ਨਹਿਰੀ ਪਾਣੀ ਹਰੇਕ ਪਾਸੇ ਪੂਰਾ ਸੌ ਪਰਸੈਂਟ ਪੈ ਰਿਹਾ। ਪਰ ਜੇ ਅੱਜ ਗੱਲ ਕਰੀਏ, ਪਾਤੜਾਂ ਨੂੰ ਰਜਵਾਹਾ ਜਾਂਦਾ ਹੈ, ਤੀਹ ਸਾਲ ਹੋ ਗਏ, ਉਹ ਅੱਜ ਤੱਕ ਉਹ 'ਚ ਪਾਣੀ ਨਹੀਂ ਆਇਆ।
ਸਰਕਾਰ ਦੇ ਦਾਅਵੇ ਕਿਵੇਂ ਮੰਨਦੇ ਹੋ ਫਿਰ?
ਸਰਕਾਰ ਦੇ ਦਾਅਵੇ ਖੋਖਲੇ ਆ ਜੀ ਸਿੱਧੇ ਹੀ। ਅਸੀਂ ਕਹਿੰਦੇ ਹਾਂ ਰਿਪੀਰੀਅਨ ਦੇ ਸਿਧਾਂਤ ਨਾਲ ਪਾਣੀ ਦੀ ਵੰਡ ਹੋਵੇ ਤੇ ਲੋਕਾਂ ਨੂੰ ਪਾਣੀ ਮੁਹੱਈਆ ਹੋਵੇ।
ਜਿਹੜੀ ਕਿ ਨਹਿਰ ਕੱਢੀ ਹੈ, ਮਾਲਵਾ ਨਹਿਰ ਕੱਢ ਰਹੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਇਹਨੂੰ ਕਿਵੇਂ ਲੱਗਦਾ ਵੀ ਇਹ?
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਉਹਨਾਂ ਦਾ। ਅਸੀਂ ਮੰਨਦੇ ਹਾਂ ਵੀ ਉਹ ਨਹਿਰ ਜ਼ਰੂਰੀ ਸੀ, ਲੋਕਾਂ ਦੇ ਖੇਤਾਂ ਤੱਕ ਪਾਣੀ ਪਹੁੰਚਣਾ ਜ਼ਰੂਰੀ ਹੈ।